ਭਾਈ।
ਅੱਜ ਤਾਂ ਕਿਹਾ ਹੀ ਨਹੀਂ ਤੈਨੂੰ ਉਹਨੂੰ ਆ ਜਾ ਆ ਜਾ।
ਆ ਜਾ।
ਜਿਹੜੀਆਂ ਲਾਈਟਾਂ ਨੀ ਚੱਲਦੀਆਂ।
ਆਹ ਹਾਲ ਆ, ਲਾਈਟਾਂ ਨਹੀਂ ਚੱਲਦੀਆਂ ਲੈ।
ਸਿਟੀ ਨੇ ਕਾਹਦੇ ਲਈ ਲਾਈਆਂ ਨੇ?
ਹੈਂ?
ਸਿਟੀ ਨੇ ਕਾਹਦੇ ਲਈ ਲਾਈਆਂ ਨੇ ਲਾਈਟਾਂ?
ਨਹੀਂ, ਬ੍ਰੇਕ ਤੇ ਚੱਲਦੀ ਜੇ ਬ੍ਰੇਕ ਮਾਰਦੇ ਆ।
ਬਸ ਬ੍ਰੇਕ ਤੋਂ ਹੀ ਚੱਲਣੀਆਂ ਚਾਹੀਦੀਆਂ ਨੇ।
ਹੂੰ।
YouTube ਕਹਿੰਦੇ live. Too much traffic. ਅਤੇ ਡੀਅਰਫੋਰਡ ਤੇ ਦੇਖੀ।
ਹਾਂ, ਉਹ ਵੀ ਬੜੀ ਟ੍ਰੈਫਿਕ ਇੱਥੇ ਵੀ ਹੈ। ਐਡਾ ਕਿਹੜਾ ਗਲੂ ਆ ਜਿਹੜਾ ਛੇਤੀ ਐਡੀ ਛੇਤੀ ਭਾਈ ਉਹ ਆਊਟ ਹੋ ਗਿਆ।
ਨਹੀਂ, ਨਾਲੇ ਜਿਹੜੀਆਂ ਕਾਰਾਂ ਨੇ ਉਹਨਾਂ ਦਾ ਇਦਾਂ ਗਲੂ ਲੈਂਦਾ ਹੈਗਾ ਭਲਾ? ਇਹ ਕਿਹੜਾ ਪੇਪਰ ਹੈਗਾ? ਇਹ ਹਿਸਾਬ ਨਾਲ ਤਾਂ ਜੀ ਸਾਰੀ ਫੈਮਿਲੀ ਵਿੱਚ ਗੱਡੀ ਦੇ ਵਿੱਚ ਤਾਂ ਖਿੱਲਰ ਹੀ ਜਾਊ ਫਿਰ। ਬੋਲੀ ਦਾ ਵੀ ਹੁੰਦਾ।
ਨਹੀਂ।
ਕੀ ਬੋਲੇ ਬੰਦਾ।
ਦੂਜਾ ਚਾਹੀਦਾ, ਆਪਣੇ ਤੋਂ ਹੈ ਨਹੀਂਗਾ।
ਟਿਕਟੌਕ ਤੇ ਹੁੰਦਾ।
ਹੈਂ?
ਉੱਥੇ ਤਾਂ ਕਮੈਂਟ ਵੀ ਆਉਣੇ ਸੀਗੇ। ਇਹਦੇ ਕੌਣ
ਇਹ ਤਾਂ ਉਦਾਂ ਹੀ ਉਹ ਕਰਤਾ, ਟਿਕਟੋਕ ਵਾਲੇ ਤੋਂ ਉਹ ਕਰ ਦਿੰਦੇ ਦੂਜੇ ਕੀ ਡਰਾਈਵ ਕਰਦੇ ਆ।
ਲੈ ਆ ਜਾ ਮੂਰੇ।
ਲੈ, ਇੰਨੀ ਟ੍ਰੈਫਿਕ ਆ, ਬੱਲੇ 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 ਸੀ, ਇੰਨੀ ਟ੍ਰੈਫਿਕ ਕਰ ਗਈ।